ਸਤਿ ਸ੍ਰੀ ਅਕਾਲ ਸਭ ਨੂੰ ਜੀ, ਤੁਹਾਡਾ ਸਭ ਦਾ ਸਵਾਗਤ ਸਾਡੇ Punjabi Tadka ਚੈਨਲ ਤੇ। ਅੱਜ ਅਸੀਂ ਬਣਾਉਣ ਲੱਗੇ ਸੀਗੇ ਡਰਾਈ ਪਨੀਰ ਐਂਡ ਵਿੱਚ ਆਲੂ ਪਾਵਾਂਗੇ ਅਸੀਂ, ਉਬਲੇ ਹੋਏ ਆਲੂ, ਤੇ ਅਸੀਂ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਕਿ ਵੀ ਅਸੀਂ ਕਿਵੇਂ ਬਣਾਉਣੀ ਆ। ਇਹ ਅਸੀਂ ਤੜਕਾ ਚੀਰ ਕੇ ਤਿਆਰ ਕੀਤਾ ਸੀਗਾ, ਪਿਆਜ਼, ਹਰੀ ਮਿਰਚ ਐਂਡ ਕੜੀ ਪੱਤਾ ਤੇ ਲਸਣ। ਇਹ ਸਾਡਾ ਪਨੀਰ ਤੇ ਇਹ ਅਸੀਂ ਆਲੂ ਉਬਾਲ ਕੇ ਇੱਕ ਮੀਡੀਅਮ ਸਾਈਜ਼ ਦਾ ਸਾਈਡ ਤੇ ਰੱਖਿਆ ਹੋਇਆ ਹੈ। ਤੇ ਇੱਧਰ ਅਸੀਂ ਤੇਲ ਗਰਮ ਰੱਖਿਆ ਹੋਇਆ ਆ ਤੇ ਅਸੀਂ ਇਹਨੂੰ ਗਰਮ ਹੋ ਗਿਆ ਆ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਕਾਲੀ ਮਿਰਚ ਤੇ ਧਨੀਏ ਸਾਬਤ ਦੇ ਕੁਝ ਸੀਡਸ ਪਾ ਲਾਂਗੇ। ਫਿਰ ਇਹਦੇ ਵਿੱਚ ਪਾਵਾਂਗੇ ਅਸੀਂ ਲਸਣ। ਨਾਲ ਦੀ ਨਾਲ ਹੀ ਅਸੀਂ ਕੜੀ ਪੱਤਾ ਦੇ ਕੁਝ ਲੀਵਸ ਪਾ ਲਾਂਗੇ। ਹਾਂਜੀ, ਹੁਣ ਅਸੀਂ ਪਾਵਾਂਗੇ ਪਿਆਜ਼, ਕਿਉਂਕਿ ਲਾਈਟ ਬਰਾਊਨ ਹੋ ਗਿਆ ਆ ਲਸਣ, ਤੇ ਅਸੀਂ ਇਹਦੇ ਵਿੱਚ ਪਾ ਲਾਂਗੇ ਪਿਆਜ਼। ਚੰਗੀ ਤਰ੍ਹਾਂ ਹਿਲਾ ਲਾਂਗੇ। ਵੇਟ ਕਰਦੇ ਹਾਂ ਆਪਾਂ ਹੁਣ ਪਿਆਜ਼ ਨੂੰ ਲਾਈਟ ਬਰਾਊਨ ਹੋਣ ਦਾ, ਫਿਰ ਆਪਾਂ ਦੱਸਦੇ ਹਾਂ ਕਿ ਅਸੀਂ ਕੀ ਕਰਨਾ ਹੈ। ਹਾਂਜੀ, ਅਸੀਂ ਚੈੱਕ ਕਰਦੇ ਪਏ ਸੀ, ਅਜੇ ਪਿਆਜ਼ ਦੇ ਵਿੱਚ ਥੋੜਾ ਟਾਈਮ ਹੋਰ ਆ, ਥੋੜਾ ਲਾਈਟ ਬਰਾਊਨ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਮਸਾਲੇ ਵਗੈਰਾ ਪਾਵਾਂਗੇ। ਹਾਂਜੀ, ਤੁਸੀਂ ਚੈੱਕ ਕਰ ਸਕਦੇ ਜੇ, ਲਾਈਟ ਰੈੱਡ ਬਰਾਊਨ ਹੋ ਗਿਆ ਆ ਪਿਆਜ਼। ਅਸੀਂ ਜ਼ਿਆਦਾ ਨਹੀਂ ਕਰਨਾ ਇਹਨੂੰ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ। ਹਾਂਜੀ, ਹੁਣ ਆਪਾਂ ਪਾਵਾਂਗੇ ਕਾਲੀ ਮਿਰਚ। ਆਪਾਂ ਹਲਕੀ ਜਿਹੀ ਰੈੱਡ ਚਿੱਲੀ ਵਿੱਚ ਪਾ ਦਾਂਗੇ। ਹੁਣ ਆਪਾਂ ਨਮਕ ਥੋੜ੍ਹੀਆਂ ਪਾਵਾਂਗੇ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਜੋ ਆਪਾਂ ਕੱਟੀਆਂ ਸੀਗੀਆਂ, ਤੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਨੂੰ।
ਹਾਂਜੀ, ਹੁਣ ਆਪਾਂ ਜਿਹੜੇ ਆਲੂ ਸੀਗੇ ਨਾ, ਇੱਕ ਆਲੂ ਉਬਾਲ ਕੇ ਰੱਖਿਆ, ਇਹ ਅਸੀਂ ਆਲੂ ਪਾਤਾ ਇਹਦੇ ਵਿੱਚ। ਜਿਹੜਾ ਆਪਾਂ ਉਬਾਲਿਆ ਹੋਇਆ ਆਲੂ ਹੈ, ਉਹ ਪਾਇਆ ਹੈ। ਆਲੂ ਜੋ ਉਬਾਲਿਆ ਹੋਇਆ ਹੈ, ਮੀਡੀਅਮ ਸਾਈਜ਼ ਦਾ ਲੈਣਾ ਇੱਕ ਹੀ। ਇਹਨੂੰ ਚੰਗੀ ਤਰ੍ਹਾਂ ਆਪਾਂ ਵਿੱਚ ਮਿਕਸ ਕਰ ਲਾਂਗੇ। ਜ਼ਿਆਦਾ ਆਲੂ ਆਪਾਂ ਨਹੀਂ ਲੈਣਾ, ਫਿਰ ਇੰਨਾ ਵਧੀਆ ਪਨੀਰ ਦੀ ਭੁਰਜੀ ਆਲੂ ਤੇ ਪਨੀਰ ਦੀ ਬਣੇਗੀ ਨਹੀਂ। ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇਹ ਆਪਾਂ ਇਹਦੇ ਵਿੱਚ ਹੁਣ ਪਨੀਰ ਲੈ ਲਾਂਗੇ। ਅਸੀਂ ਇੰਨਾ ਪਨੀਰ ਲਿਆ ਹੋਇਆ ਹੈ। ਇਹ ਅਸੀਂ ਪਾਤਾ ਇਹਦੇ ਵਿੱਚ ਪਨੀਰ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ 2 ਮਿੰਟ ਵਾਸਤੇ ਅਸੀਂ ਇਹਨੂੰ ਪੱਕਣ ਵਾਸਤੇ ਰਹਿਣ ਦਾਂਗੇ। ਹਾਂਜੀ, ਇਹਨੂੰ 2 ਮਿੰਟ ਹੋ ਗਏ ਨੇ ਪੱਕਦੇ ਨੂੰ। ਜ਼ਿਆਦਾ ਪਕਾਉਣ ਦੀ ਲੋੜ ਨਹੀਂ, ਕਿਉਂਕਿ ਰੈਡੀ ਹੋ ਗਿਆ ਆ। ਬਹੁਤ ਵਧੀਆ ਬਣਿਆ, ਤੁਸੀਂ ਦੇਖ ਸਕਦੇ ਜੇ। ਬਾਕੀ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਸਾਡੀ, ਤੇ ਸਾਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰ ਲਿਓ ਪਲੀਜ਼। ਸਾਨੂੰ ਵੀ ਮੋਟੀਵੇਸ਼ਨ ਮਿਲਦਾ ਵਾ ਜਦੋਂ ਤੁਸੀਂ ਸਾਨੂੰ ਸਬਸਕ੍ਰਾਈਬ ਕਰਦੇ ਜੇ, ਲਾਈਕ ਕਰਦੇ ਜੇ। ਤੇ thank you ਜੀ।